ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਬਾਰੇ ਬੋਲਦਿਆਂ ਹੋਇਆਂ ਕਿਹਾ ਕਿ ਪੰਜਾਬ ਸਰਕਾਰ ਜਲਦੀ ਹੀ ਭਾਰੀ ਮੀਂਹ ਤੋਂ ਪ੍ਰਭਾਵਿਤ ਪਰਿਵਾਰਾਂ ਨੂੰ ਵੀ ਮੁਆਵਜ਼ਾ ਦੇਵੇਗੀ ਤੇ ਉਹਨਾਂ ਕਿਹਾ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਲੋਕਾਂ ਤੇ ਕਿਸਾਨਾਂ ਨੂੰ ਕਾਫੀ ਨੁਕਸਾਨ ਹੋਇਆ ਹੈ ਤੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਮੀਂਹ ਪੈਣ ਕਾਰਨ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਗਈਆਂ ਨੇ ਤੇ ਕਈ ਘਰ ਨੁਕਸਾਨੇ ਗਏ ਨੇ ਤੇ ਕਈ ਫਸਲਾਂ ਵੀ ਬਰਬਾਦ ਹੋਈਆਂ ਨੇ। ਉਹਨਾਂ ਕਿਹਾ ਹੈ ਕਿ ਜੋ ਘਰ ਨੁਕਸਾਨੇ ਗਏ ਨੇ, ਉਹਨਾਂ ਘਰਾਂ ਨੂੰ ਵੀ ਚਾਲੀ ਹਜ਼ਾਰ ਰੁਪਏ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਏਗਾ। ਬਰਨਾਲਾ ਦੇ ਵਿੱਚ ਸੰਸਦ ਮੈਂਬਰ ਗੁਰਮੀਤ ਹੇਅਰ ਨੇ ਲੋਕਾਂ ਦੀਆਂ ਮੁਸ਼ਕਲਾਂ ਵੀ ਜਾਣੀਆਂ ਤੇ ਲੋਕਾਂ ਦਾ ਹਾਲਚਾਲ ਵੀ ਜਾਣਿਆ ਤੇ ਨਾਲ ਹੀ ਇਹ ਵੀ ਦਾਅਵਾ ਕੀਤਾ ਕਿ ਪੰਜਾਬ ਕਿਸਾਨਾਂ ਨੂੰ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਮੁਆਵਜ਼ਾ ਦੇਣ ਵਾਲਾ ਪਹਿਲਾ ਸੂਬਾ ਹੈ।
ਕਿ ਚਾਲੀ ਤੋਂ ਪੰਤਾਲੀ ਦਿਨਾਂ ਦੇ ਅੰਦਰ ਜਿਹੜਾ ਮੁਆਵਜ਼ਾ ਹੈ, ਉਹ ਸਾਰੇ ਜਿਹੜੇ ਪੀੜਤ ਪਰਿਵਾਰ ਹੈ ਜਾਂ ਕਿਸਾਨ ਹੈ, ਉਹਨਾਂ ਨੂੰ ਰਿਪੋਰਟ ਕਰਕੇ ਜਿਹੜਾ ਉਹ ਮਿਲ ਜਾਊਗਾ। ਅਤੇ ਬਾਕੀ ਸਾਡੇ ਇੱਥੇ ਇਲਾਕੇ ਦੇ ਅੰਦਰ ਮੈਂ ਵੀ ਕਈ ਜਗ੍ਹਾ 'ਤੇ ਕਈ ਇਲਾਕਿਆਂ 'ਚ ਜਾ ਕੇ ਆਇਆ ਜਿੱਥੇ ਨੁਕਸਾਨ ਲੋਕਾਂ ਦਾ ਹੋਇਆ, ਖਾਸ ਤੌਰ 'ਤੇ ਕਿਉਂਕਿ ਇਸ ਇਲਾਕੇ ਦੇ ਅੰਦਰ ਬਰਨਾਲੇ 'ਚ ਦਰਿਆ ਤਾਂ ਨਹੀਂ, ਪਰ ਜਿਹੜਾ ਮੀਂਹ ਹੈ ਉਹ ਪੂਰੇ ਪੰਜਾਬ 'ਚ ਸਾਰਿਆਂ ਨਾਲੋਂ ਵੱਧ ਜਿਹੜਾ ਉਹ ਬਰਨਾਲੇ ਪਿਆ, ਜਿਹਦੇ ਕਰਕੇ ਕਈ ਘਰ ਨੁਕਸਾਨੇ ਗਏ, ਕਈ ਛੱਤਾਂ ਘਰਾਂ ਦੀਆਂ ਗਿਰ ਗਈਆਂ। ਅਤੇ ਉਹਨਾਂ ਸਾਰਿਆਂ ਘਰਾਂ ਦਾ ਚਲੋ ਸਰਕਾਰ ਨੇ ਵੀ ਜਿਹੜਾ ਮੁਆਵਜ਼ਾ ਦੇਣਾ, ਜਿਹਦਾ ਪੂਰਾ ਨੁਕਸਾਨ ਗਿਆ ਉਹਦਾ ਇੱਕ ਲੱਖ ਵੀਹ ਹਜ਼ਾਰ ਅਤੇ ਜਿਹਦਾ ਕਹਿ ਲਓ ਵੀ ਵੈਸੇ ਘਰ ਦਾ ਨੁਕਸਾਨ ਹੋਇਆ ਤਕਰੀਬਨ ਚਾਲੀ ਹਜ਼ਾਰ ਰੁਪਈਆ ਉਹਨਾਂ ਨੂੰ ਮਿਲਣਾ, ਉਹ ਵੀ ਸਾਰਿਆਂ ਨੂੰ ਦਵਾਵਾਂਗੇ। ਪਰ ਉਦੋਂ ਬਿਨਾਂ ਵੀ ਸਾਡੀ ਸਾਰੀ ਟੀਮ ਮਿਲ ਕੇ ਦਾਨੀ ਸੱਜਣਾ ਦੀ ਮਦਦ ਨਾਲ ਅਸੀਂ ਨਿੱਜੀ ਤੌਰ 'ਤੇ ਵੀ ਲੱਗੇ ਹੋਏ ਹਾਂ ਅਤੇ ਸਾਰੇ ਉਹਨਾਂ ਘਰਾਂ ਦੀ ਜਿੰਨਾ ਵੀ ਨੁਕਸਾਨ ਹੋਇਆ ਅਸੀਂ ਮੈਕਸੀਮਮ ਜੋ ਵੀ ਉਹਨਾਂ ਦੀ ਮਦਦ ਕਰ ਸਕਦੇ ਹਾਂ, ਪਹਿਲਾਂ ਵੀ ਕੀਤੀ ਹੈ ਅਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਜਿਹੜੀ ਮਦਦ ਹੈ ਉਹ ਕਰਾਂਗੇ।
ਸਰ, ਕਈ ਕਿਸਾਨਾਂ ਦੀ ਫਸਲ ਵੀ ਡੁੱਬੀ ਹੈ, ਜੇ ਤਾਜੋਕੇ ਪਿੰਡ ਦੀ ਗੱਲ ਕਰੀਏ, ਉਹ ਵੀ ਮੁਆਵਜ਼ਾ ਦਿੱਤਾ ਜਾਣਾ ਜੀ?
ਦੇਖੋ ਜੀ, ਉਹ ਵੀ ਕਿਉਂਕਿ ਕੇਂਦਰ ਸਰਕਾਰ ਨੇ ਤਾਂ ਅਠਾਹਠ ਸੌ ਰੁਪਈਆ ਪ੍ਰਤੀ ਏਕੜ ਕਿਹਾ, ਜਿਹੜਾ ਪ੍ਰਧਾਨ ਮੰਤਰੀ ਜੀ ਕਹਿ ਕੇ ਗਿਆ ਕਿ ਜੀ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ, ਕਿਉਂਕਿ ਉਹਦੇ 'ਚ ਸ਼ਰਤਾਂ ਇੱਦਾਂ ਦੀਆਂ ਕਿ ਜੀ ਤੁਸੀਂ ਏਕੜ ਦਾ ਅਠਾਹਠ ਸੌ ਰੁਪਈਆ ਦੇਣਾ। ਮੈਨੂੰ ਦੱਸੋ ਵੀ ਅਠਾਹਠ ਸੌ ਰੁਪਏ ਨਾਲ ਭਰਪਾਈ ਹੋ ਜੂ? ਪਰ ਭਾਵੇਂ ਕਹਿ ਲਓ ਵੀ ਪੰਜਾਬ ਸਰਕਾਰ ਦੀ ਸਥਿਤੀ ਆਰਥਿਕ ਤੌਰ 'ਤੇ ਇੰਨੀ ਮਜ਼ਬੂਤ ਨਹੀਂ, ਪਰ ਫਿਰ ਵੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ, ਕਿਉਂਕਿ ਉਹਨਾਂ ਕਿਸਾਨਾਂ ਦੀ ਜਿਹੜੀ ਤਕਲੀਫਾਂ ਨੂੰ ਸਮਝਦੇ ਆ, ਕਿ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਉਹ ਕਹਿ ਲਓ ਵੀ ਕਿਸਾਨਾਂ ਨੂੰ ਮਿਲੂਗਾ ਅਤੇ ਪੂਰੇ ਦੇਸ਼ ਭਰ 'ਚ ਇਹ ਸਭ ਤੋਂ ਵੱਧ ਹੈ। ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ ਪੂਰੇ ਦੇਸ਼ 'ਚ ਕਿਤੇ ਨਹੀਂ ਮਿਲਦਾ। ਪੰਜਾਬ ਪਹਿਲਾ ਸੂਬਾ ਜਿਹੜਾ ਇੰਨਾ ਜ਼ਿਆਦਾ ਮੁਆਵਜ਼ਾ ਦੇ ਰਿਹਾ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।